ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਤੁਹਾਡੇ ਕੀ ਵਿਚਾਰ ਹਨ?
ਦੇਖੋ, ਇਸ਼ੂ ਤਾਂ ਮੇਰੇ ਖਿਆਲ ਹੁਣ ਮੈਂ ਤੁਹਾਨੂੰ ਈਮੇਲ ਪੜ੍ਹਨ ਲਈ ਕਹਾਂਗਾ, ਪਰ ਜਿਹੜੇ ਕਮੈਂਟਸ ਆਏ ਨੇ ਉਹਨਾਂ ਦਾ ਮੈਂ ਜ਼ਰੂਰ ਜ਼ਿਕਰ ਕਰਨਾ ਚਾਹੁੰਦਾ।
ਜੀ
ਹਰਮੇਲ ਸਿੰਘ ਲਿਖਦੇ ਨੇ, ਡਾਕਟਰ ਸਾਹਿਬ, ਗਮ ਇਸ ਗੱਲ ਦਾ ਨਹੀਂ ਕਿ ਸਾਡੀ ਕੌਮ ਗੁਲਾਮ ਹੈ, ਗਮ ਤਾਂ ਇਸ ਗੱਲ ਦਾ ਹੈ ਕਿ ਕੌਮ ਨੂੰ ਗੁਲਾਮੀ ਦਾ ਅਹਿਸਾਸ ਨਹੀਂ। ਬਿਲਕੁਲ, ਵੈਰੀ ਪ੍ਰੋਫਾਊਂਡ ਸਟੇਟਮੈਂਟ।
ਬਿਲਕੁਲ ਸਹੀ ਕਿਹਾ ਜੀ।
ਅਮਰੀਕ ਸਿੰਘ ਲਿਖਦੇ ਨੇ, Doctor Amarjit Singh ji, live long, you analyse the news in a way no one else does. ਚਲੋ, ਆਪਣੇ ਭਰਾਵਾਂ ਦੀਆਂ ਇਸ ਕਿਸਮ ਦੀਆਂ ਦੁਆਵਾਂ ਔਰ ਉਤਸ਼ਾਹ ਸਾਨੂੰ ਉਤਸ਼ਾਹ ਦਿੰਦਾ ਹੈ। ਅਲੀ ਜਾਵੇਦ ਲਿਖਦੇ ਨੇ, Indian media put blame on Pakistan after Baramulla attack. Now BS chief is denying it is just propaganda. ਕਿ ਭਾਰਤ ਦੇ ਮੀਡੀਆ ਨੇ ਪਾਕਿਸਤਾਨ ਤੇ ਇਲਜ਼ਾਮ ਲਾਇਆ ਸੀ ਬਾਰਾਮੂਲੇ ਦੇ ਹਮਲੇ ਤੋਂ ਬਾਅਦ, ਹੁਣ ਭਾਰਤ ਦੇ ਈਵਨ ਬਾਰਡਰ ਸਿਕਿਉਰਿਟੀ ਫੋਰਸ ਦਾ ਮੁਖੀ ਜਿਹੜਾ ਉਹ ਵੀ ਉਸ ਤੋਂ ਮੁਨਕਰ ਹੈ, ਇਹ ਪ੍ਰੋਪੇਗੈਂਡਾ ਹੈ। ਆਸਿਫ ਮੁਹੰਮਦ ਸਦੀਕੀ ਲਿਖਦੇ ਨੇ, ਡਾਕਟਰ ਅਮਰਜੀਤ ਸਿੰਘ ਜੀ, ਆਜ਼ਾਦ ਕਸ਼ਮੀਰ ਦੇ ਸਾਰੇ ਬਾਰਡਰਸ ਨੀਲਮ ਵੈਲੀ ਤੋਂ ਲੈ ਕੇ ਛੰਬ ਸੈਕਟਰ ਤੱਕ ਇੰਡੀਅਨ ਆਰਮੀ ਸਿਵਲ ਆਬਾਦੀ ਤੇ ਫਾਇਰਿੰਗ ਕਰ ਰਹੀ ਹੈ। ਮੈਂ ਵੀਡੀਓ ਨਹੀਂ ਸੈਂਡ ਕਰ ਸਕਦਾ। ਮੇਰੇ ਡਿਸਟ੍ਰਿਕਟ ਹਵੇਲੀ ਦੇ ਬਾਰਡਰ ਨੈਜ਼ਪੀਰੀ ਤੇ ਮੇਰੇ ਤੇ ਮੈਟਰ ਗੋਲਾ ਵੀ ਕੀਤੀ ਜਾ ਰਹੀ ਹੈ, ਗੋਲਾਬਾਰੀ ਕੀਤੀ ਜਾ ਰਹੀ ਹੈ।
ਗੋਲਾਬਾਰੀ ਕੀਤੀ ਜਾ ਰਹੀ ਹੈ।
ਸੋ ਇਹਨਾਂ ਦਾ, ਆਸਿਫ ਮੁਹੰਮਦ ਸਦੀਕੀ ਜੀ ਦਾ ਸ਼ੁਕਰੀਆ ਜਾਣਕਾਰੀ ਦੇ ਲਈ। ਮਨਿੰਦਰ ਸਿੰਘ ਲਿਖਦੇ ਨੇ, India ਕੋਲ ਭਾਵੇਂ ਬਹੁਤ ਕੁਝ ਆ ਗਿਆ, ਪਰ 84 ਤੋਂ ਬਾਅਦ ਖਾਲਸਾ ਉਹਨਾਂ ਦੇ ਭਾਵੇਂ ਉਹ ਜੋ ਕੁਝ ਮਰਜ਼ੀ ਕਰ ਲੈਣ, ਹੁਣ ਅਸੀਂ ਖਾਲਿਸਤਾਨੀ ਪਾਕਿਸਤਾਨ ਨਾਲ ਹਾਂ ਤੇ ਕੁਝ ਵੀ ਕੀਤਾ ਇਹਨਾਂ ਬਾਹਮਣਾਂ ਦੀ ਫੌਜ ਨੇ Punjab 'ਚ, ਅਸੀਂ ਆਪਣਾ ਕੰਮਕਾਰ ਛੱਡ ਕੇ Punjab ਜਾ ਕੇ ਮੁਸਲਮ ਭਰਾਵਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ ਤੇ ਪਾਕਿਸਤਾਨ ਅਤੇ ਆਜ਼ਾਦ Khalistan ਲਈ ਸ਼ਹੀਦੀ ਜਾਮ ਪੀਵਾਂਗੇ। ਵਾਹ, ਇਹ ਸਪਿਰਿਟ ਹੁਣ ਚਾਹੀਦੀ ਹੈ ਔਰ ਕੱਲੀ ਸਪਿਰਿਟ ਨਹੀਂ, ਇਸ ਤੇ ਵੀ ਬਹੁਤ ਜਲਦੀ ਕੰਮ ਕਰਨ ਦਾ ਵਕਤ ਆ ਜਾਣਾ, ਆਪਣੀ ਆਜ਼ਾਦੀ ਲਈ ਜੂਝਣਾ ਪੈਣਾ।
ਜੀ
ਕਾਹਨ ਸਮਰਾ ਲਿਖਦੇ ਨੇ, ਉਹਨਾਂ ਨੇ ਸਰਬੱਤ ਖਾਲਸਾ ਬਾਰੇ ਪੁੱਛਿਆ, ਜਿਹਦੇ ਬਾਰੇ ਅਜੇ ਮੇਰੇ ਕੋਲ ਪੂਰੀ ਜਾਣਕਾਰੀ ਨਹੀਂ ਹੈ।
ਜੀ।
ਕੁਲਜੀਤ ਸਿੰਘ ਫਤਿਹ ਬੁਲਾਉਂਦੇ ਨੇ, ਆਨਸ ਸਤੀ Khalistan ਜ਼ਿੰਦਾਬਾਦ, ਗੈਰੀ ਸੰਧੂ Khalistan ਜ਼ਿੰਦਾਬਾਦ, ਜੁਝਾਰ ਵਿਰਕ Khalistan ਜ਼ਿੰਦਾਬਾਦ, DS ਮਾਈ ਉਹਨਾਂ ਨੇ ਵੀ ਫਤਿਹ ਬੁਲਾਈ ਹੈ, ਗੈਰੂ ਸੰਧੂ Khalistan ਜ਼ਿੰਦਾਬਾਦ। ਇੱਕ ਪਾਰਟ ਜਿਹੜਾ ਮੈਂ ਕੁਇਕਲੀ ਤੁਹਾਡੀ ਈਮੇਲ ਪੜ੍ਹਨ ਤੋਂ ਪਹਿਲਾਂ, ਜਦੋਂ ਅਸੀਂ ਕਹਿੰਦੇ ਹਾਂ ਕਿ ਭਾਰਤ ਦੇ ਜਿਹੜੇ ਇਹਨਾਂ ਦੇ ਰੂਲਰ ਇੱਕ ਪਾਸੇ ਇਲੈਕਸ਼ਨਾਂ ਔਰ ਇੱਕ ਅੰਗਰੇਜ਼ੀ ਦਾ ਸ਼ਬਦ ਹੈ to keep the water boiling, ਪਾਣੀ ਨੂੰ ਉਬਲਦਾ ਖੌਲਦੇ ਰੱਖਣਾ, ਔਰ ਐਗਜ਼ੈਕਟਲੀ ਇਹ ਕਰ ਰਹੇ ਨੇ, ਜਿਵੇਂ ਇਹਨਾਂ ਨੇ ਸਦੀਕੀ ਜੀ ਨੇ ਮੈਂਸ਼ਨ ਕੀਤਾ ਕਿ ਵੀ ਇਸ ਵੇਲੇ ਫਾਇਰਿੰਗ ਚਾਰ ਚਫੇਰੇ ਹੋ ਰਹੀ ਹੈ ਕਸ਼ਮੀਰ ਦੇ ਵਿੱਚ, ਇੱਕ ਸਿਰੇ ਤੋਂ ਦੂਸਰੇ ਸਿਰੇ ਤੱਕ ਬੜੀ ਤੇਜ਼ੀ ਦੇ ਨਾਲ, ਕਿਉਂਕਿ ਯੂਪੀ ਇਲੈਕਸ਼ਨ ਆ, Punjab ਇਲੈਕਸ਼ਨ ਆ।
ਜੀ।
Punjab ਦੇ ਵਿੱਚ ਜਿਸ ਕਿਸਮ ਦੀ ਇਹਨਾਂ ਨੇ ਬਾਰਡਰ ਏਰੀਆਜ਼ ਦੇ ਵਿੱਚ ਤਬਾਹੀ ਮਚਾਈ ਹੈ ਲੋਕਾਂ ਨੂੰ ਘਰੋਂ ਕੱਢ ਕੇ। ਅੱਜ ਹੀ ਇੱਕ ਸਾਹੋ ਸਾਹੀ ਹੋਏ ਅਮਰਿੰਦਰ ਸਿੰਘ ਦੀ ਵੀਡੀਓ ਸੀ 2-3 ਮਿੰਟ ਦੀ, ਜਿੱਥੇ ਉਹ ਗਿਆ ਹੈ, ਭਾਵੇਂ ਉਹਨੂੰ ਆਪਣਾ ਸਾਹ ਚੜਿਆ ਹੋਇਆ, ਉਹ ਦੇਖ ਰਿਹਾ, ਕਹਿੰਦਾ ਜੀ ਦੇਖੋ ਪੰਜ ਫੌਜੀ ਐਕਸ਼ਨ ਹੋਏ ਸੀ, ਲੜਾਈਆਂ 65 71 ਕਾਰਗਿਲ ਦੀ ਆਪਰੇਸ਼ਨ ਪਰਕਰਮਾ ਹੋਇਆ ਤੇ ਇੱਕ ਪਤਾ ਨਹੀਂ ਕਿਹੜਾ ਹੋਰ ਉਹਨੇ ਆਪਰੇਸ਼ਨ ਕਿਹਾ ਕਿ ਵੀ ਇਹ ਹੋਇਆ।
ਜੀ
ਉਦੋਂ ਇੱਥੇ ਮੋਰਚੇ ਸੀ, ਫੌਜ ਸੀ, ਨੇੜੇ ਤੇੜੇ ਕਿਤੇ ਫੌਜ ਨਹੀਂ, ਕੋਈ ਮੋਰਚਾ ਨਹੀਂ ਹੈ। ਲੋਕਾਂ ਦੀਆਂ ਫਸਲਾਂ ਦੇਖੋ ਕਿਵੇਂ ਖੜੀਆਂ ਨੇ, ਕਿਵੇਂ ਇਹਨਾਂ ਨੂੰ ਉਜਾੜਨ ਦੀ ਲਾਈਨ ਹੈ, ਇਹ ਬੰਦ ਕਰੋ, ਇਹ ਕੀ ਹੈ? ਮੈਂ ਕਿਹਾ ਕਪਤਾਨ ਅਮਰਿੰਦਰ ਸਿੰਘ, ਤੂੰ ਸਭ ਤੋਂ ਜ਼ਿਆਦਾ ਰੌਲਾ ਪਾਇਆ ਸੀ ਕਿ ਐਕਸ਼ਨ ਕਰੋ, ਦੂਜਾ ਕਰਤਾ ਉਹਨਾਂ ਨੇ ਜਾਲੀ ਐਕਸ਼ਨ। ਤੇ ਹੁਣ ਜੇ ਜਾਲੀ ਐਕਸ਼ਨ ਕੀਤਾ ਹੈ ਤਾਂ ਉਹਨੂੰ ਪ੍ਰੂਵ ਕਰਨ ਲਈ ਇਦਾਂ ਦਾ ਜਿਹੜਾ ਭੈਭੀਤ ਕਰਨ ਵਾਲਾ ਮਾਹੌਲ ਉਹਨਾਂ ਨੇ ਸਿਰਜਣਾ।
ਜੀ ਬਣਾਉਣਾ ਬਣਾਉਣਾ ਜੀ।
ਔਰ ਗੱਲ ਇੱਥੇ ਨਹੀਂ ਮੁੱਕੀ ਹੈ ਕਿ ਕਿਸ ਤਰੀਕੇ ਨਾਲ ਇੰਡੀਅਨ ਏਅਰ ਫੋਰਸ ਦਾ ਚੀਫ ਜਿਹੜਾ ਉਹਨੇ ਪ੍ਰੈਸ ਕਾਨਫਰੰਸ ਕੀਤੀ ਹੈ, "Situation live, ready for any eventuality." ਔਰ ਉਹ ਪ੍ਰੈਸ ਕਾਨਫਰੰਸ ਕਰਕੇ ਕਹਿ ਰਿਹਾ ਕਿ ਜੀ ਵੀ ਅਸੀਂ ਉਹਨੂੰ ਇਹ ਨਹੀਂ ਉਹਨੇ ਕਿਹਾ ਜੀ ਅਸੀਂ ਸਰਜੀਕਲ ਸਟ੍ਰਾਈਕ ਠੀਕ, ਉਹਨੂੰ ਤੋਂ ਭੱਜ ਗਿਆ। ਉਹਨੇ ਕਿਹਾ ਜੀ ਸਾਡੇ ਕੋਲ ਇਹ ਜਹਾਜ਼ ਰੈਫੇਲ ਆ ਗਏ, ਫਲਾਣਾ ਆ ਗਿਆ, ਢਿਮਕਾ ਆ ਗਿਆ। ਹੁਣ ਟ੍ਰਿਬਿਊਨ ਵਰਗਾ ਅਖਬਾਰ, ਜਿਨ੍ਹਾਂ ਨੂੰ ਲੱਗਦਾ ਝੂਠ ਫੜਿਆ ਗਿਆ, ਸਭ ਮੋਦੀ ਨੂੰ ਵਧਾਈਆਂ ਦੇਣ ਵਾਲੇ, ਤੇ ਉਹਦੇ ਚ ਉਹਨੇ ਟ੍ਰਿਬਿਊਨ ਨੇ ਕਿਹਾ, "Managing the strikes, Modi must resist Aam Aadmi Party Congress baiting," ਕਿ ਵੀ ਹੁਣ ਜਿਹੜੀ ਕਾਂਗਰਸ ਜਾਂ ਆਮ ਆਦਮੀ ਪਾਰਟੀ ਸਬੂਤ ਮੰਗ ਰਹੀ ਹੈ, ਮੋਦੀ ਜਿਹੜਾ ਇਹ ਨਾ ਦੇ ਸਬੂਤ, ਉਹ ਹੋਏਗਾ ਤਾਂ ਦੇਗਾ ਦੇਗਾ।
ਜੀ।
ਹੁਣ ਇਹਨਾਂ ਸਭ ਨੂੰ ਲੱਗਦਾ ਹੈ, ਇਹ ਸਮਝਦੇ ਸੀ ਜੀ ਅਸੀਂ ਕਰਤਾ, ਦੁਨੀਆ 'ਚ ਬੱਲੇ ਬੱਲੇ ਹੋ ਗਈ। ਰੂਸ ਦੇ ਵੀ ਕਿਸੇ ਤੋਂ ਸਟੇਟਮੈਂਟ ਦਵਾਤੀ ਕਿ ਜੀ ਇਹ ਹੱਕ ਬਣਦਾ India ਦਾ। ਪਰ ਜਦੋਂ ਹੁਣ ਬਾਹਰ ਆ ਗਈ ਬਿੱਲੀ ਥੈਲੇ ਤੋਂ, ਤੇ ਹੁਣ ਇਹਨਾਂ ਨੂੰ ਇਹ ਪਤਾ ਲੱਗਦਾ ਵੀ ਬਿੱਲੀ ਨੇ ਤਾਂ ਵਾਪਸ ਵੜਨਾ ਨਹੀਂ, ਥੈਲੇ 'ਚ ਨਜ਼ਰ ਆ ਗਿਆ ਬਿੱਲੀ ਹੈ।
ਥੈਲੇ 'ਚ ਬਿੱਲੀ ਬਾਹਰ ਆ ਗਈ।
ਹੁਣ ਇਹ ਰੌਲਾ ਪਾ ਰਹੇ ਨੇ, ਦੇਖੀ ਤੂੰ ਦੱਸੀ ਨਾ ਵੀ ਥੈਲੇ, ਦੂਜੇ ਥੈਲੇ 'ਚ ਕੀ ਹੈ।
ਜੀ।
ਔਰ ਇੱਕ ਖਬਰ ਨਾਲ ਇਹ ਲਵਾਈ ਹੈ ਇਹਨਾਂ ਨੇ, 200 terrorist waiting to enter India, Intelligence Bureau, ਕਿ ਵੀ ਅਸੀਂ ਉਹਨਾਂ ਦੇ ਜਿਹੜੇ ਕੈਂਪ ਸੀ ਉਹ ਤਾਂ ਤਬਾਹ ਕਰਤੇ, ਪਰ ਇਹਨਾਂ ਨੇ ਫਿਰ ਆਪਣਾ ਕੋਈ ਹਿਸਾਬ ਇਹਨਾਂ ਦਾ ਕਹਿੰਦੇ ਨਾ ਮੈਥਮੈਟਿਕਸ ਦੀ ਜ਼ੀਰੋ ਵੀ ਅਸੀਂ ਦਿੱਤੀ ਇਹਨਾਂ ਦਾ। ਫਿਰ ਉਹ ਜਿਹੜਾ ਅਜੀਤ ਡੋਵਲ ਹੈ, ਉਹ ਪਾਕਿਸਤਾਨ ਬਾਰਡਰ ਤੋਂ ਗਿਆ, ਉਹਨੇ ਕੱਲੇ ਕੱਲੇ ਦੀ ਗਿਣਤੀ ਕੀਤੀ, 1, 2, 3, ਉਹਨੇ ਪੂਰੇ 200 ਗਿਣੇ।
200 ਗਿਣੇ ਜੀ।
200 ਆ ਕੇ ਫਿਰ ਇੱਧਰ ਆ ਗਿਆ, ਜਿੱਦਾਂ ਕਿ ਉਹ ਰਿਕਸ਼ਾ ਚਲਾਉਂਦੇ ਅੰਮ੍ਰਿਤਸਰ ਵੜ ਗਿਆ ਸੀ ਬਲੈਕ ਥੰਡਰ ਵੇਲੇ ਬਾਹਰ ਕਹਿੰਦਾ 200 200 ਆ ਰਹੇ ਨੇ। ਸੋ ਇਹ ਉਹਨਾਂ ਦੀ ਸਟੋਰੀ ਹੈ ਕਿ 200 terrorist waiting to enter India, Intelligence Bureau।
ਜੀ।
ਹੁਣ ਇਹ 201 ਨਹੀਂ ਹੈਗੇ, ਨਾ ਹੀ 199।
200 200 ਪੂਰੇ ਨੇ ਜੀ।
ਸੋ ਇਹ ਅਜੀਤ ਡੋਵਲ ਜਿਹਨੂੰ ਬੜੀਆਂ ਵਧਾਈਆਂ ਦੇ ਰਹੇ ਨੇ, ਕਈਆਂ ਨੇ ਮੋਦੀ ਨੂੰ ਦਿੱਤੀ, ਨਾਲ ਅਜੀਤ ਡੋਵਲ ਨੂੰ ਦਿੱਤੀ, ਉਹ ਫਰਾਡ ਆਦਮੀ ਨਹੀਂ ਕਿ ਜੀ।
ਜੀ ਡਾਕਟਰ ਸਾਹਿਬ, ਬਿਲਕੁਲ ਜੀ।
ਹਾਂ, ਚਲੋ ਹੁਣ ਤੁਸੀਂ।
ਡਾਕਟਰ ਸਾਹਿਬ, ਸਾਡੇ ਕੋਲ ਜਿਹੜੀ ਲਿਖਤ ਆਈ ਹੈ ਇਹ ਵੀਰ ਜੀ ਦੀ, ਉਹਨਾਂ ਨੇ ਆਪਣਾ ਨਾਮ ਗੁਪਤ ਰੱਖਣ ਦੀ ਤਾਕੀਦ ਕੀਤੀ ਹੈ। ਇਹ ਕਹਿੰਦੇ ਹਨ, ਡਾਕਟਰ ਅਮਰਜੀਤ ਸਿੰਘ ਜੀ ਐਂਡ ਬੀਬੀ ਨੀਲਮ ਕੌਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ Punjab ਦੇ ਨਾਲ ਲੱਗਦੇ ਬਾਰਡਰ ਤੇ ਭਾਰਤ ਵੱਲੋਂ ਫੌਜ ਲਗਾਈ ਗਈ ਹੈ ਅਤੇ ਬਾਰਡਰ ਨਾਲ ਲੱਗਦੇ ਪਿੰਡ ਖਾਲੀ ਕਰਵਾਏ ਜਾ ਰਹੇ ਹਨ, ਪਰ ਅਸਲ ਵਿੱਚ ਲੜਾਈ ਕੋਈ ਨਹੀਂ ਲੱਗਣੀ, ਸਗੋਂ ਭਾਰਤ ਦੀ ਸੋਚੀ ਸਮਝੀ ਚਾਲ ਹੈ। ਜਿਵੇਂ ਕਿ ਮੈਂ ਪਹਿਲਾਂ ਵੀ 27 ਮਈ ਵਾਲੀ ਈਮੇਲ 'ਚ ਲਿਖਿਆ ਸੀ ਕਿ ਭਾਰਤ ਸਰਕਾਰ Punjab ਵਿੱਚ ਆਰਮੀ ਵੀ ਲਗਾ ਸਕਦੀ ਹੈ, ਜੋ ਕਿ ਉਹਨਾਂ ਲਈ ਆਖਰੀ ਰਸਤਾ ਹੈ, ਤੇ ਉਹਨਾਂ ਨੇ ਉਹੀ ਕੀਤਾ, ਕਿਉਂਕਿ ਰੱਬ ਦੀ ਕਿਰਪਾ ਨਾਲ ਮੈਨੂੰ ਪਤਾ ਸੀ ਕਿ ਇਸ ਤੋਂ ਅੱਗੇ ਉਹਨਾਂ ਦੀ ਸੋਚ ਖਤਮ ਹੋ ਜਾਂਦੀ ਹੈ। Punjab ਵਿੱਚ ਅੱਤਵਾਦੀ ਹਮਲੇ ਦੀ ਆੜ ਵਿੱਚ ਆਰਮੀ ਲਗਾਉਣ ਦੇ ਹੇਠ ਲਿਖੇ ਕਾਰਨ ਹੋ ਸਕਦੇ ਹਨ। ਪਹਿਲਾ ਉਹਨਾਂ ਦਾ ਕਾਰਨ ਹੈਗਾ, ਭਾਰਤ ਸਰਕਾਰ ਨੂੰ ਪਤਾ ਹੈ ਕਿ ਗੋਲਕ ਚੋਰ ਬਾਦਲਾਂ ਨੂੰ ਕੱਢਣ ਲਈ Punjab ਦੇ ਸਿੱਖ ਇਕਜੁੱਟ ਹਨ ਅਤੇ ਲੋਕਾਂ ਨੂੰ ਡਿਸਟਰੈਕਟ ਕਰਨ ਅਤੇ Punjab ਵਿੱਚ ਡਰ ਦਾ ਮਾਹੌਲ ਪੈਦਾ ਕਰਨ ਲਈ ਇਹ ਕਰਤੂਤ ਕੀਤੀ ਗਈ ਹੈ। ਸਿੱਖਾਂ ਨੂੰ ਹਰਮੰਦਰ ਸਾਹਿਬ ਦੀ ਰਾਜਸੀ ਤੌਰ ਤੇ ਕੀਮਤ ਨਹੀਂ ਪਤਾ, ਪਰ ਬਾਦਲ, RSS ਤੇ ਭਾਰਤ ਸਰਕਾਰ ਨੂੰ ਭਲੀਭਾਂਤ ਪਤਾ ਹੈ। ਹਰ ਮਹੀਨੇ ਕਰੋੜਾਂ ਰੁਪਏ ਦੀ ਕਮਾਈ ਦਾ ਜ਼ਰੀਆ ਉਹ ਕਿਉਂ ਆਸਾਨੀ ਨਾਲ ਸਿੱਖਾਂ ਨੂੰ ਹੈਂਡਓਵਰ ਕਰਨ ਦੇਣਗੇ? ਦੂਸਰਾ, ਮੋਦੀ ਨੇ ਥੋੜੇ ਦਿਨ ਪਹਿਲਾਂ ਬਲੋਚਿਸਤਾਨ ਦੀ ਹਮਾਇਤ ਵਾਲਾ ਬਿਆਨ ਦਿੱਤਾ ਸੀ ਅਤੇ ਉਸ ਦੇ ਬਦਲੇ ਵਿੱਚ ਪਾਕਿਸਤਾਨ ਮੀਡੀਆ ਨੇ Khalistan ਦੀ ਹਮਾਇਤ ਦੀ ਗੱਲ ਕੀਤੀ ਸੀ। ਇਸ ਕਰਕੇ Punjab ਦੇ ਸਿੱਖਾਂ ਵਿੱਚ ਪਾਕਿਸਤਾਨ ਦੇ ਖਿਲਾਫ ਨਫ਼ਰਤ ਪੈਦਾ ਕਰਨ ਲਈ ਅੱਤਵਾਦੀ ਹਮਲੇ ਦਾ ਡਰਾਮਾ ਰਚ ਕੇ ਫੌਜ ਦੀ ਬਿਨਾਂ ਗੱਲੋਂ ਕੁੱਤੇ ਭਕਾਈ ਕਰਵਾਈ ਜਾ ਰਹੀ ਹੈ ਅਤੇ ਥੋੜੇ ਦਿਨਾਂ ਵਿੱਚ ਫੌਜੀ ਗੱਡੀਆਂ ਦਾ ਤੇਲ ਫੂਕ ਕੇ ਆਪ ਹੀ ਥੱਕ ਟੁੱਟ ਕੇ ਟਿਕ ਕੇ ਬਹਿ ਜਾਣਗੇ। ਤੀਸਰਾ, Punjab ਵਿੱਚ ਵੋਟਾਂ ਵੀ ਥੋੜੇ ਮਹੀਨਿਆਂ ਤੱਕ ਹਨ ਅਤੇ ਹੁਣ ਤੱਕ ਭਾਰਤੀ ਏਜੰਸੀਆਂ ਨੇ ਸਰਵੇ ਕਰਕੇ ਰਿਪੋਰਟ ਭੇਜ ਦਿੱਤੀ ਹੋਣੀ ਹੈ ਕਿ ਇਸੇ ਵਾਰੀ ਅਕਾਲੀ ਦਲ ਦੇ ਜਿੱਤਣ ਨਾਲੋਂ ਛਿੱਤਰਾਂ ਦੇ ਚਾਂਸਸ ਜ਼ਿਆਦਾ ਹਨ। ਇਸ ਕਰਕੇ ਲੋਕਾਂ ਵਿੱਚ ਡਰ ਪੈਦਾ ਕਰਕੇ ਜਨਮਤ ਨੂੰ ਪ੍ਰਭਾਵਿਤ ਕਰਨ ਲਈ ਲੋਕਾਂ ਦੀ ਖੱਜਲ ਖੁਆਰੀ ਕਰਵਾ ਕੇ, ਉਹਨਾਂ ਦੇ ਹਾਲ ਚਾਲ ਪੁੱਛ ਕੇ ਅਤੇ SGPC ਵੱਲੋਂ ਰੋਟੀ ਵਗੈਰਾ ਖਵਾ ਕੇ ਵੋਟਾਂ ਕੈਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਨਾ ਕਿ ਲੜਾਈ ਦਾ ਮਾਹੌਲ ਹੈ। ਨੇਤਾ ਦਾ 36 ਇੰਚ ਦਾ ਸੀਨਾ ਸਿਰਫ ਮੀਡੀਆ ਨੂੰ ਵਿਖਾਉਣ ਲਈ ਹੁੰਦਾ।
56, 56।
ਇਹਨਾਂ ਨੇ 36 ਲਿਖਿਆ।
ਅੱਛਾ।
56 ਇੰਚ ਦਾ ਸੀਨਾ ਸਿਰਫ ਮੀਡੀਆ ਨੂੰ ਵਿਖਾਉਣ ਲਈ ਹੁੰਦਾ ਹੈ। ਜੇ ਨੇਤਾ ਬਹਾਦਰ ਹੁੰਦੇ ਹੋਣ ਤੇ ਆਪ ਹਥਿਆਰ ਲੈ ਕੇ ਜਾਣ ਤੇ ਦੁਸ਼ਮਣ ਮੁਲਕ ਦੇ ਨੇਤਾ ਨੂੰ ਗੋਲੀ ਮਾਰਨ। ਨੇਤਾ ਧਰਤੀ ਉੱਤੇ ਸਭ ਤੋਂ ਘਟੀਆ ਨਸਲ ਹੈ, ਜਿਸ ਵਿੱਚ ਧਰਮ, ਇਨਸਾਨੀਅਤ, ਸਚਾਈ ਅਤੇ ਈਮਾਨ ਬਿਲਕੁਲ ਵੀ ਨਾ ਹੋਵੇ, ਉਹ ਜਾਨਵਰ ਸਕਸੈਸਫੁਲ ਪੋਲੀਟੀਸ਼ਨ ਹੈ। ਇਹਨਾਂ ਨੇ ਇਹ ਥੋੜਾ ਸੋਚਣਾ ਕਿ ਲੋਕ ਘਰੋਂ ਬੇਘਰ ਹੋ ਕੇ ਕਿਵੇਂ ਗੁਜ਼ਾਰਾ ਕਰਨਗੇ, ਨਿੱਕੇ ਬੱਚੇ, ਬਜ਼ੁਰਗ, ਔਰਤਾਂ ਦਾ ਕੀ ਹਾਲ ਹੋਊ। ਇਹਨਾਂ ਕੋਲੋਂ ਅੰਮ੍ਰਿਤਸਰ ਨੂੰ ਅਮਰੀਕਾ ਬਣਵਾ ਲਓ ਜਾਂ ਪਾਣੀ ਵਿੱਚ ਬੱਸ ਚਲਵਾ ਲਓ, ਬਸ ਇਹੀ ਕੁਝ ਕਰ ਸਕਦੇ ਹਨ, ਕਿਉਂਕਿ ਜੇ ਇਹ ਇਨਸਾਨ ਹੋਣ ਤੇ ਕੋਈ ਇਨਸਾਨਾਂ ਵਾਲੀ ਗੱਲ ਵੀ ਕਰਨ। ਉਹੀ ਪਹਿਲਾਂ ਵਾਲੀ ਗੱਲ, ਬਾਂਦਰ ਹੱਥ ਬੰਦੂਕ ਆਈ ਤਾਂ ਪਤਾ ਨਹੀਂ ਕਦੋਂ ਕਿਸ ਵੱਲ ਚਲਾ ਦੇਣ। ਹੁਣ ਜੇ ਬਾਦਲ ਵਰਗੇ ਬੰਦੇ ਦੀ ਜੇ 95 ਸਾਲ ਦੀ ਉਮਰ ਵਿੱਚ ਰਾਜ ਕਰਨ ਦੀ ਭੁੱਖ ਨਹੀਂ ਗਈ ਤੇ ਫਿਰ ਜੁੱਤੀਆਂ ਨਾਲ ਹੀ ਜਾਓ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ।
ਜੀ।
ਇਹਨਾਂ ਨੇ ਗੁਪਤ ਰਹਿਣ ਦੀ ਸ਼ਰਤ ਤੇ ਬਹੁਤ ਪ੍ਰਗਟ ਗੱਲਾਂ ਕੀਤੀਆਂ, ਬੜੀਆਂ ਉਹਨਾਂ ਦੀਆਂ ਕੀਮਤੀਆਂ ਗੱਲਾਂ ਨੇ।
ਜੀ
ਔਰ ਇਹ ਐਨਾਲਿਸਿਸ ਆਲਮੋਸਟ ਅਸੀਂ ਵੀ ਪਿਛਲੇ ਜਦੋਂ ਤੋਂ ਇਹ ਰਾਮ ਰੌਲਾ ਸ਼ੁਰੂ ਕੀਤਾ ਹੈ, ਜਿਵੇਂ ਉਹਨਾਂ ਨੇ ਕਿਹਾ ਫੌਜ ਦੀ ਕੁੱਤੇ ਭਕਾਈ।
ਫਿਰ ਮੁੜ ਕੇ ਵਾਪਸ ਆ ਜਾਣਾ ਉਹਨਾਂ ਨੇ।
ਹੁਣ ਇਹ ਪੰਜਾਬੀ ਦੇ ਸ਼ਬਦਾਂ ਦੀ ਤੁਸੀਂ ਕਿੱਥੋਂ ਅੰਗਰੇਜ਼ੀ ਕਰੋਗੇ? ਕਿੰਨੀ ਖੂਬਸੂਰਤ ਜ਼ਬਾਨ, ਬਿਲਕੁਲ ਕੁੱਤੇ ਭਕਾਈ, ਕਹਿੰਦਾ ਤੇਲ ਫੂਕ ਦੇਣਗੇ, ਇਹ ਤੇਲ ਦਾ ਪੈਸੇ ਵੀ ਲਾਲਾ ਜੀ ਨੂੰ ਜਿਹੜਾ ਉਹ ਬਿੱਲ ਦੁੱਗਣੇ ਭਾਅ ਤੇ ਜਾਣਗੇ, ਫਿਰ ਉਹਨਾਂ ਦੇ ਜਿਹੜੇ ਆ ਉਹ ਬੈਠੇ ਉਹ ਖਾਣਗੇ ਔਰ ਸਭ ਠੀਕ ਠਾਕ।
ਜੀ, ਬਿੱਲ ਦੇ ਦੇਣਗੇ ਆਣ ਕੇ।
ਤੇ ਗੋਲਕ ਚੋਰ ਬਾਦਲਾਂ ਨੂੰ, ਔਰ ਇਹ ਗੱਲ ਜਿਹੜੇ ਹੁਣ ਸਭ ਤੋਂ ਜ਼ਿਆਦਾ ਰੌਲਾ ਕਿ ਕਰੋ ਕੁਛ, ਅਮਰਿੰਦਰ ਨੇ ਰੌਲਾ ਪਾਇਆ, ਦੂਜਿਆਂ ਨੇ ਪਾਇਆ, ਹੁਣ ਸਭ ਨੂੰ ਲੱਗ ਰਿਹਾ ਵੀ ਇਹ ਤਾਂ ਵੋਟਾਂ ਦੀ ਯੂਪੀ ਦੇ ਵਿੱਚ ਤਾਂ ਉਹਨਾਂ ਨੇ ਲੈ ਦਿੱਤਾ, ਫੌਜੀ ਜਨਰਲ ਨਾਲ ਬਿਠਾ ਦਿੱਤਾ ਮੋਦੀ ਦੇ।
ਜੀ
ਫਿਰ ਉਹਨਾਂ ਨੇ ਕਿਹਾ ਕਿ ਵੀ ਅਲਟੀਮੇਟਲੀ ਇਹਨਾਂ ਨੂੰ ਲੱਗਦਾ ਵੀ ਸਾਡੇ ਹੱਥੋਂ ਨਿਕਲ ਸਕਦਾ ਹੈ, ਦਰਬਾਰ ਸਾਹਿਬ ਦੀ ਗੋਲਕ ਵੀ ਕਰੋੜਾਂ ਦੀ ਕਮਾਈ ਹੈ।
ਜੀ
ਔਰ ਇੱਕ ਗੱਲ ਇਹਨਾਂ ਨੇ ਬੜੀ ਕੀਮਤੀ ਕਹੀ ਹੈ ਕਿ ਵੀ ਜਿਉਂ ਹੀ ਮੋਦੀ ਨੇ ਬਲੋਚਿਸਤਾਨ ਦੀ ਗੱਲ ਕੀਤੀ, ਆਲ ਆਫ ਏ ਸਡਨ ਪਾਕਿਸਤਾਨ ਦੇ ਵਿੱਚ ਜਿਹੜਾ ਹੈ Khalistan ਦੀ ਗੱਲ ਦੀ ਹਮਾਇਤ, ਔਰ ਅਸੀਂ ਆਪਣੇ ਪ੍ਰੋਗਰਾਮ ਦੇ ਹਵਾਲੇ ਨਾਲ ਹੀ ਦੇਖ ਸਕਦੇ ਹਾਂ ਕਿ ਕਿਸ ਕਦਰ ਸਾਡੇ ਪਾਕਿਸਤਾਨੀ ਭਰਾ ਭੈਣਾਂ ਨੇ ਇਸ ਦੇ ਉੱਤੇ ਹਮਾਇਤ ਦਿੱਤੀ ਹੈ।
ਜੀ
ਕਿਉਂਕਿ ਦੇਖੋ, ਹਰ ਜਿਹੜਾ ਓਕੇਜ਼ਨ ਹੁੰਦਾ ਉਹ ਨਾਰਮੈਲਸੀ ਤੇ ਨਹੀਂ ਖਲੋਤਾ ਹੁੰਦਾ, ਬਹੁਤ ਵਾਰ ਉਹ ਚੀਜ਼ ਤੁਹਾਡੇ ਕੋਲ ਹੁੰਦੀ ਹੈ, ਪਰ ਜਦੋਂ ਤੁਹਾਨੂੰ ਕੋਈ ਆਲ ਆਫ ਏ ਸਡਨ ਕੋਈ ਐਮਰਜੈਂਸੀ ਆਉਂਦੀ ਹੈ ਜਾਂ ਕੋਈ ਐਸੀ ਡਿਜ਼ਾਸਟਰ ਦੀ ਸਿਚੁਏਸ਼ਨ, ਫਿਰ ਤੁਹਾਨੂੰ ਖਿਆਲ ਆਉਂਦਾ ਵੀ ਇੰਨੇ ਪੈਸੇ ਤਾਂ ਮੈਂ ਫਲਾਣੇ ਸੰਦੂਕ 'ਚ ਰੱਖੇ ਹੋਏ ਨੇ ਜਾਂ ਦੂਜੇ ਨੇ।
ਜੀ
ਸੋ ਮੈਂ ਸਮਝਦਾ ਵੀ ਇਸ਼ੂ ਤਾਂ Khalistan ਦਾ 30 ਸਾਲ ਤੋਂ ਸੀ, ਪਰ ਇੱਕ ਵੱਡਾ ਹਿੱਸਾ ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਸਿੱਖ ਕਿਸ ਸਮੱਸਿਆ ਦੇ ਨਾਲ ਜੂਝ ਰਹੇ ਨੇ। ਔਰ ਅੱਜ ਜਿਸ ਕਦਰ ਇਹਨਾਂ ਨੇ ਪਾਕਿਸਤਾਨ ਨੂੰ ਟਾਰਗੇਟ ਕੀਤਾ ਹੈ, ਇਹ ਗੱਲ ਸਮਝ ਆਣੀ ਸ਼ੁਰੂ ਹੋਈ ਹੈ ਉੱਥੋਂ ਦੇ ਮੀਡੀਆ ਵਾਲਿਆਂ ਨੂੰ ਵੀ, ਔਰ ਉਹਨਾਂ ਦੇ ਜਿਹੜੇ ਆਮ ਲੋਕ ਤਾਂ ਹਮੇਸ਼ਾ ਹੀ ਪਿਆਰ ਕਰਦੇ ਰਹੇ ਨੇ, ਪਾਕਿਸਤਾਨੀ ਆਵਾਮ ਨੂੰ ਤਾਂ ਸਲੂਟ ਰਿਹਾ ਹੈ, ਇਹਦੇ ਬਾਵਜੂਦ 47 ਦੇ ਪਾਗਲਪਨ ਦੇ ਹਮੇਸ਼ਾ ਹੀ ਉਹਨਾਂ ਦੀ ਇੱਕ ਹਮਦਰਦੀ ਔਰ ਪਿਆਰ ਰਿਹਾ।
ਜੀ
ਔਰ ਬਾਕੀ ਉਹਨਾਂ ਨੇ ਕਿਹਾ ਕਿ ਵੀ ਇਸ ਵਾਰ ਛਿੱਤਰਾਂ ਦੇ ਚਾਂਸ ਜ਼ਿਆਦਾ ਨੇ, ਤੇ ਹੁਣ ਉਹਨਾਂ ਨੂੰ ਲੰਗਰ ਲੂੰਗਰ ਦੇ ਕੇ ਨੇੜੇ ਜੇ ਆ ਕੇ ਬਾਦਲ ਕੋਈ ਹੋਰ ਵੀ ਦੇ ਦੇਗਾ ਬਾਰਡਰ ਏਰੀਆ ਵਾਲਿਆਂ ਨੂੰ ਕੰਸੈਸ਼ਨ, ਤੇ ਬਾਂਦਰ ਹੱਥ ਬੰਦੂਕ।
ਜੀ,
ਵੈਸੇ ਹਾਂ, ਨਹੀਂ, ਉਹਨਾਂ ਨੂੰ ਹੁਣ ਤੱਕ ਤਾਂ ਲੱਗਦਾ ਸੀ ਕਿ ਅਸੀਂ ਬਾਂਦਰ ਰੱਖੇ ਹੋਏ ਬੰਦੂਕਾਂ ਚਲਾਉਣ ਲਈ, ਸਿੱਖ ਰੱਖੇ ਨੇ, ਦੂਜੇ ਰੱਖੇ ਨੇ।
ਪਤਾ ਨਹੀਂ ਕਦੋਂ ਚਲਾ ਲੈਣ, ਕਿੱਥੇ ਚਲਾ ਲੈਣ।
ਹੁਣ ਉਹਨਾਂ ਨੂੰ ਇਹ ਲੱਗਦਾ ਹੈ ਕਿ ਵੀ ਇਹਨਾਂ ਨੂੰ ਤਾਂ ਖੱਜਲ ਖੁਆਰ ਕਰੋ, ਜੋ ਬਾਰਡਰ ਦੇ ਇਲਾਕੇ ਦੇ ਲੋਕਾਂ ਨੂੰ ਕਰੋ ਕੁਛ ਨਾ, ਝੂਠ ਬੋਲੋ, ਮੀਡੀਆ ਇਹਨਾਂ ਦੇ ਕੋਲ ਹੈ, ਇਸ ਤੇ ਤਾਂ ਮਾਹਰ ਨੇ ਨਾ ਝੂਠ ਬੋਲਣ ਦੇ।
ਜੀ
ਤੇ ਬਾਕੀ ਸਈਆਂ ਭੈ ਕੋਤਵਾਲ ਤੋਂ ਡਰ ਕਾਹੇ ਕਾ, ਹੁਣ ਅਮਰੀਕਾ ਦੇ ਨਾਲ ਯਾਰੀ ਹੈ, ਤੇ ਜਦੋਂ ਹੁਣ ਵੱਡਿਆਂ ਨਾਲ ਯਾਰੀ ਹੋਏ, ਜੇ ਘਰ ਵਾਲਾ ਹੀ ਕੋਤਵਾਲ ਥਾਣੇਦਾਰ ਲੱਗਾ ਤਾਂ ਕਿਸੇ ਦੀ ਕੀ ਪਰਵਾਹ ਹੈ, ਉਹਨੂੰ ਵੀ ਬੋਲੀ ਜਾਓ ਝੂਠ।
ਜੀ ਬਿਲਕੁਲ ਜੀ।
ਸੋ ਇਹਨਾਂ ਦਾ ਭਾਈ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ। ਉਹਨਾਂ ਨੇ ਅਖੀਰ 'ਚ ਉਹਨਾਂ ਨੇ ਕਿਹਾ ਜੀ ਬਾਕੀ ਇਹਨਾਂ ਨੇ ਅੰਮ੍ਰਿਤਸਰ ਨੂੰ ਅਮਰੀਕਾ ਬਣਾ ਦੇਣਾ ਤੇ ਪਾਣੀ 'ਚ ਬੱਸਾਂ ਚਲਾ ਦੇਣੀਆਂ, ਹੋਰ ਤੁਸੀਂ ਐਕਸਪੈਕਟ ਵੀ ਕੀ ਕਰਦੇ ਹੋ ਉਹਨਾਂ ਤੋਂ।
ਕੈਨੇਡਾ ਤੋਂ ਸਾਨੂੰ ਲਿਖਿਆ ਜੀ। ਡਾਕਟਰ ਸਾਹਿਬ ਬਿਲਕੁਲ। ਹੁਣ ਤੁਸੀਂ ਸਾਡੇ ਦਰਸ਼ਕਾਂ ਦੱਸੋ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਰਾਗ ਗੌੜੀ ਪੂਰਬੀ 52 ਅੱਖਰੀ ਕਬੀਰ ਜੀਓ ਕੀ ਦੇ ਦੋ ਸ਼ਲੋਕ ਚੁਣੇ ਨੇ।
ਜੀ
ਪਹਿਲੇ ਅੱਲਾਹ ਲਹੋ ਤੋ ਕਿਆ ਕਹੋ, ਕਹੋ ਤਕੋ ਉਪਕਾਰ, ਬਟਕ ਬੀਜ ਮੈਂ ਰਵ ਰਹੋ, ਜਾ ਕੋ ਤੀਨ ਲੋਕ ਵਿਸਥਾਰ।
ਜੀ
ਅੱਲਾਹ ਲਹੋ ਤੋ ਕਿਆ ਕਹੋ, ਹੁਣ ਰੱਬ ਲੱਭਿਆ ਨਹੀਂ ਜਾ ਸਕਦਾ, ਉਸ ਦਾ ਕੋਈ ਆਕਾਰ, ਕੋਈ ਸ਼ਕਲ ਸੂਰਤ ਨਹੀਂ ਹੈ। ਤੇ ਜੇ ਮੈਂ ਲੱਭ ਵੀ ਲਵਾਂ ਤੇ ਫਿਰ ਮੈਂ ਕੀ ਕਵਾਂਗਾ? ਕਹੋ ਤਾਂ ਕਹੋ, ਉਹਦੇ 'ਚ ਕੀ ਭਲਾ ਹੋਏਗਾ? ਬਟਕ ਬੀਜ ਮੈਂ ਰਵ ਰਹੋ। ਹੁਣ ਬਟਕ ਕਹਿੰਦੇ ਨੇ ਬੋਹੜ ਦੇ ਦਰਖਤ ਨੂੰ। ਹੁਣ ਜਿਹੜੇ ਬੋਹੜ ਦਾ ਬੀਜ ਹੈ, ਹੁਣ ਬੀਜ ਦੇ ਵਿੱਚ ਦਰਖਤ ਲੁਕਿਆ ਹੋਇਆ ਹੈ।
ਜੀ।
ਹੁਣ ਜੇ ਤੁਸੀਂ ਉਹ ਬੀਜ ਦਿਖਾ ਕੇ ਕਿਸੇ ਨੂੰ ਕਹੋ ਜੀ ਇਹਦੇ 'ਚ ਇੰਨਾ ਲੰਬਾ ਚੌੜਾ ਦਰਖਤ ਹੈ, ਉਹ ਕਹੇਗਾ ਜੀ ਆਹ ਤਾਂ ਬੀਜ ਹੀ ਹੈ। ਪਰ ਜਦੋਂ ਉਸ ਬੀਜ ਨੇ ਫੁੱਟਣਾ, ਉਸ ਚੋਂ ਦਰਖਤ ਨਿਕਲਣਾ। ਹੁਣ ਦੇਖਣ ਵਾਲੀ ਅੱਖ ਆਬਜ਼ਰਵ ਕਰ ਸਕਦੀ ਹੈ, ਜਿਸ ਨੂੰ ਪਤਾ ਹੈ ਕਿ ਵੀ ਇਸ ਚੋਂ ਨਿਕਲਦਾ ਹੈ, ਬੋਹੜ ਨਿਕਲੇਗਾ। ਬਟਕ ਬੀਚ ਮੈਂ ਰਵ ਰਹੋ ਜਾਂ ਕੋ ਤੀਨ ਲੋਕ ਵਿਸਥਾਰ, ਕਿ ਉਹ ਨਿਰੰਕਾਰ ਤਿੰਨਾਂ ਲੋਕਾਂ 'ਚ ਵਸਦਾ ਹੈ, ਧਰਤੀ ਹਰ ਧਰਤੀ ਦੇ ਉੱਤੇ ਵਸਦਾ ਹੈ, ਔਰ ਉਹੀ ਰੱਬ ਹੈ ਜਿਹੜਾ ਬੀਜ ਦੇ ਵਿੱਚ ਵੀ ਲੁਕਿਆ ਹੋਇਆ ਹੈ। ਇਵੇਂ ਹੀ ਹੈ ਜਿਵੇਂ ਇੱਕ ਅਲੰਕਾਰ ਇਸਤੇਮਾਲ ਕਰਦੇ ਨੇ ਕਥਾਵਾਚਕ ਕਿ ਲੱਕੜ ਦੇ ਵਿੱਚ ਅੱਗ ਹੈ, ਪਰ ਹੁਣ ਤੁਸੀਂ ਕਿਵੇਂ ਦੇਖੋਗੇ ਜੇ ਅੱਗ ਹੋਏ ਨਾ ਤੇ ਲੱਗਦੀ ਕਿਵੇਂ?
ਜੀ।
ਪਰ ਲੱਕੜ ਤਾਂ ਸੁੱਕੀ ਹੈ, ਪਰ ਜਿਉਂ ਹੀ ਤੁਸੀਂ ਉਹਨੂੰ ਲਾਉਂਦੇ ਚੋਂ ਅੱਗ ਨਿਕਲਦੀ ਹੈ।
ਜੀ।
ਹੁਣ ਲੱਕੜ ਦੇ ਵਿੱਚ ਅੱਗ ਰੱਬ ਨੇ ਰੱਖੀ ਹੋਈ ਹੈ, ਲੇਕਿਨ ਉਹ ਦੇਖੀ ਨਹੀਂ ਜਾ ਸਕਦੀ, ਜਦੋਂ ਬਲੇਗੀ ਉਦੋਂ ਹੀ ਦੇਖੀ। ਇਸੇ ਤਰ੍ਹਾਂ ਜਦੋਂ ਜਿਹੜਾ ਰੱਬ ਨੂੰ ਪਾ ਲੈਂਦਾ ਹੈ, ਰੱਬ ਦੇ ਵਿੱਚ ਸਮਾ ਜਾਂਦਾ ਹੈ, ਉਹ ਰੱਬ ਦੇ ਆਨੰਦ ਨੂੰ ਮਾਣਦਾ ਹੈ। ਬਾਕੀ ਤਾਂ ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ। ਦੂਸਰਾ ਸ਼ਲੋਕ ਵੀ ਇਸੇ ਥਾਟ ਤੇ ਹੈ, ਅੱਲਾਹ ਲਬੰਤਾ ਭੇਦ ਛੈ, ਕਛ ਕਛ ਪਾਇਓ ਭੇਦ, ਉਲਟ ਭੇਦ ਮਨ ਬੇਦਿਓ, ਪਾਇਓ ਅਭੰਗ ਅਛੇਦ।
ਅਛੇਦ।
ਕਿ ਰੱਬ ਨੂੰ ਲੱਭਦਿਆਂ ਲੱਭਦਿਆਂ ਦੁਬਿਧਾ ਦਾ ਖਾਤਮਾ ਹੋ ਗਿਆ। ਮਨ ਦੇ ਵਿੱਚ ਜਿਹੜੀ ਦੁਬਿਧਾ ਹੈ, ਮਾਇਆ ਦੇ ਨਾਲ ਜੁੜਨਾ ਹੈ ਕਿ ਇੱਧਰ ਜੁੜਨਾ ਹੈ, ਜਿਸ ਨੂੰ ਕਬੀਰ ਸਾਹਿਬ ਨੇ ਫਰਮਾਇਆ ਸ਼ਬਦ ਲਾਗ ਮਨੈ ਛਾੜ ਦੁਬਿਧਾ ਕੀ ਕੁਰੀਆ।
ਜੀ।
ਮਨ ਦੇ ਵਿੱਚ ਜਿਹੜੀ ਦੁਬਿਧਾ ਹੈ, ਤੇ ਕਬੀਰ ਸਾਹਿਬ ਯਾਦ ਕਰਵਾਉਂਦੇ ਨੇ ਕਿ ਰੱਬ ਨੂੰ ਲੱਭਦਿਆਂ ਭੇਦ ਛੈ, ਕਿ ਜਿਹੜਾ ਦੁਬਿਧਾ ਸੀ ਉਹ ਖਤਮ ਹੋ ਗਈ। ਛੈ ਹੁੰਦਾ ਹੈ ਡਿਸਟਰੋਏ ਹੋਣਾ, ਉਹ ਖਤਮ ਹੋ ਗਈ। ਕਛ ਕਛ ਪਾਇਓ ਭੇਦ, ਤੇ ਅਸਲੀ ਗੱਲ ਦੀ ਕੁਛ ਕੁਛ ਸਮਝ ਆਣੀ ਸ਼ੁਰੂ ਹੋਈ। ਔਰ ਕੀ ਹੈ, ਉਲਟ ਭੇਦ ਮਨ ਬੇਧਿਓ। ਉਲਟ ਭੇਦ ਦਾ ਮਤਲਬ ਹੈ ਕਿ ਦੁਬਿਧਾ ਦਾ ਨਾਸ ਹੋ ਗਿਆ। ਮਨ ਦੇ ਅੰਦਰ ਭੇਦਿਓ ਹੁੰਦਾ ਹੈ ਵਿੰਨਣ, ਕਿ ਮਨ ਦੇ ਅੰਦਰ ਉਸ ਪਿਆਰੇ ਦਾ ਪਿਆਰ ਉਸ ਨੇ ਉਹ ਵਿੰਨ ਕੇ, ਕਬੀਰ ਸਤਿਗੁਰ ਸੂਰਮੇ ਵਾਹਿਆ ਬਾਣ ਜੋ ਏਕ, ਲਾਗਤ ਹੀ ਭੋਏ ਗਿਰ ਪਰਿਆ ਪਰਾ ਕਲੇਜੇ ਛੇਕ।
ਜੀ।
ਕਿ ਉਸ ਦਾ ਪਿਆਰ ਬਾਣ, ਪਿਆਰ ਦਾ ਤੀਰ ਐਸਾ ਵੱਜਾ ਕਿ ਦਿਲ ਦੇ ਉੱਤੇ ਆ ਕੇ ਵੱਜਾ, ਤੇ ਉਸ ਪਿਆਰੇ ਦੇ ਪਿਆਰ ਵਿੱਚ ਮੈਂ ਉਸ ਦੇ ਚਰਨਾਂ ਦੇ ਵਿੱਚ ਡਿੱਗ ਪਿਆ।
ਜੀ।
ਉਲਟ ਭੇਦ ਮਨ ਬੇਦਿਓ, ਜਿਉਂ ਹੀ ਅੰਦਰੋਂ ਦੁਬਿਧਾ ਦਾ ਖਾਤਮਾ ਹੋਇਆ, ਮਨ ਉਸ ਦੇ ਪਿਆਰ ਵਿੱਚ ਵਿੰਨਿਆ ਗਿਆ।
ਪਾਇਓ ਅਭੰਗ ਅਛੇਦ। ਅਭੰਗ ਹੁੰਦਾ ਜਿਹਦਾ ਨਾਸ ਨਾ ਹੋ ਸਕੇ, ਔਰ ਉਸ ਪਿਆਰੇ ਦੇ ਤੀਰ ਨੇ ਮੈਨੂੰ ਉਸ ਰੱਬ ਦੇ ਨਾਲ ਜੋੜ ਦਿੱਤਾ ਜਿਸ ਦਾ ਨਾਸ ਨਹੀਂ ਹੋ ਸਕਦਾ ਤੇ ਅਛੇਦ, ਜਿਸ ਨੂੰ ਵਿੰਨ੍ਹਿਆ ਨਹੀਂ ਜਾ ਸਕਦਾ। ਉਹ ਅਜਿੱਤ ਹੈ, ਉਹ ਅਮਰ ਹੈ, ਉਹ ਜਿਸ ਬਾਰੇ ਅਸੀਂ ਰੋਜ਼ਾਨਾ ਦਸਵੇਂ ਪਾਤਸ਼ਾਹ ਦੀ ਬਾਣੀ ਜਾਪ ਸਾਹਿਬ ਚ ਪੜ੍ਹਦੇ ਹਾਂ ਕਿ ਗਨੀਮੁਲ ਸ਼ਿਕਸਤ ਹੈ, ਗਰੀਬੁਲ ਪਰਸਤ ਹੈ, ਬੁਲੰਦੁਲ ਮਕਾਨ ਹੈ, ਜ਼ਮੀਨੁਲ ਜ਼ਮਾਨ ਹੈ, ਤਮੀਜ਼ੁਲ ਤਮਾਮ ਹੈ, ਰਜ਼ੂਅਲ ਨਿਧਾਨ ਹੈ, ਹਰੀਫੁਲ ਅਜ਼ੀਮ ਹੈ, ਰਜ਼ਾਇਕ ਯਕੀਨ ਹੈ, ਅਨੇਕੁਲ ਤਰੰਗ ਹੈ, ਅਭੇਦ ਹੈ, ਅਭੰਗ ਹੈ, ਅਜ਼ੀਜ਼ੁਲ ਨਿਵਾਜ਼ ਹੈ, ਗਨੀਮੁਲ ਖਰਾਜ ਹੈ। ਉਹ ਪਿਆਰਾ ਜਿਹੜਾ ਅਜ਼ੀਜ਼ਾਂ ਨੂੰ, ਪਿਆਰਿਆਂ ਨੂੰ ਨਵਾਜਦਾ ਹੈ, ਗਨੀਮੁਲ ਜਿਹੜੇ ਦੁਸ਼ਮਣ ਨੇ ਉਹਨਾਂ ਨੂੰ ਡਿਸਟਰੋਏ ਕਰਦਾ।
ਜੀ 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 ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ।
ਸੋ ਇਹ ਅੱਜ ਦਾ ਵਿਚਾਰ।
ਇਸ ਨਾਲ ਆਪਣੇ ਵਿਊਅਰਸ ਕੋਲੋਂ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਾਹਮਣੇ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਆਗਿਆ ਦਿਓ। ਦੇਖਦੇ ਰਹੋ Tv84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।